ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਟਾਈਮ ਹੋ ਗਿਆ ਹੈ ਜੀ ਸਵੇਰੇ 9 ਵਜੇ ਦਾ ਤੇ ਮੈਂ ਬਾਕੀ ਦਾ ਕੰਮ ਕਾਰ ਕਰਕੇ ਤੇ ਹੁਣ ਲੱਗੀ ਹਾਂ ਜੀ ਮੈਂ ਸੋਫਿਆਂ ਦੇ ਉੱਪਰੋਂ ਕਵਰ ਲਾਹੁਣ। ਤੇ ਅੱਜ ਜੀ ਆਪਾਂ ਕਵਰ ਧੋਵਾਂਗੇ ਸੋਫਿਆਂ ਦੇ, ਕਿਉਂਕਿ ਅੱਗੇ ਨੇਰ ਨੂਰ ਜਿਹੇ ਆਉਂਦੇ ਰਹੇ ਆ ਕਾਫੀ ਜ਼ਿਆਦਾ ਤੇ ਉਦੋਂ ਮੇਰੇ ਤੋਂ ਨਹੀਂ ਸੀ ਧੋਤੇ ਗਏ। ਤੇ ਹੁਣ ਮੈਂ ਸੋਚਿਆ ਕਿ ਅੱਜ ਆਪਾਂ ਕਵਰ ਪਹਿਲਾਂ ਧੋ ਦਿੰਦੇ ਹਾਂ। ਤੇ ਮੋਟਰ ਵੀ ਚੱਲੀ ਹੋਈ ਹੈ। ਬਾਕੀ ਮੈਂ ਪਹਿਲਾਂ ਸਕੀਮ ਤਾਂ ਬਣਾਈ ਸੀ ਕਿ ਆਪਾਂ ਮੋਟਰ 'ਤੇ ਧੋ ਲਾਂਗੇ, ਤੇ ਹੁਣ ਜੀ ਪਰ ਮੈਂ ਘਰ 'ਚ ਹੀ ਧੋ ਲਾਂਗੀ। ਬਾਹਰ ਨਾ ਮੋਟਰ 'ਤੇ ਥੋੜ੍ਹਾ ਜਿਹਾ ਔਖਾ ਹੈ, ਜਿੱਦਾਂ ਵੀ ਖਾਡਾ ਤਾਂ ਹੈ ਨਹੀਂ ਤੇ ਥੱਲੇ ਤਰਪਾਲ ਵਗੈਰਾ ਵਿਛਾਉਣੀ ਪਵੇਗੀ, ਤੇ ਜਿਹਦੇ ਕਰਕੇ ਜੀ ਮੈਂ ਫਿਰ ਧੋ ਲਏ ਸੀ ਘਰ ਵਿੱਚ ਹੀ। ਤੇ ਚਲੋ ਜੀ ਆਪਾਂ ਉਤਾਰ ਲਿਆ ਤੇ ਇੱਕ ਤਾਂ ਮੈਂ ਪਹਿਲਾਂ ਉਤਾਰ ਕੇ ਰੱਖਿਆ ਹੋਇਆ ਏ, ਉਹ ਕਾਫੀ ਦਿਨ ਹੋ ਗਿਆ ਲੱਥਾ ਪਿਆ ਏ ਤੇ ਮੈਂ ਸੋਚਿਆ ਸੀ ਕਿ ਇਕੱਠੇ ਧੋ ਲਾਂਗੇ। ਇੱਧਰ ਜੀ ਬੱਚਿਆਂ ਨੂੰ ਟੀਵੀ ਦੇ ਲਾਲਚ ਲਾਇਆ ਹੋਇਆ ਏ, ਕਿਉਂਕਿ ਅਨਰੀਤ ਐਵੇਂ ਤਾਂ ਬੈਠਦੀ ਨਹੀਂ ਤੇ ਇਹ ਬਿੱਲੇ ਬੁੱਲੇ ਜਿਹੇ ਵੇਖਣ ਦੇ ਲਾਲਚ ਨਾਲ ਬੈਠ ਜਾਂਦੀ ਆ ਤੇ ਐਂ ਨਹੀਂ ਬੈਠਦੀ, ਬਸ ਮੇਰੇ ਪਿੱਛੇ ਪਿੱਛੇ ਹੀ ਰਹਿੰਦੀ ਏ। ਤੇ ਗੁਰਜੋਤ ਨੂੰ ਨਾਲ ਬਿਠਾਇਆ ਏ ਕਿ ਇਹਦਾ ਧਿਆਨ ਰੱਖਣ ਵਾਸਤੇ। ਤੇ ਚਲੋ ਜੀ ਮੈਂ ਹੁਣ ਇੱਧਰ ਆ ਗਈ ਸੀ। ਪਹਿਲੇ ਜਾਣੇ ਤਾਂ ਮੋਟਰ 'ਤੇ ਸੀ, ਬਾਕੀ ਮੈਂ ਨਾ ਟੱਬ ਪਹਿਲਾਂ ਭਰ ਕੇ ਰੱਖ ਲਿਆ ਸੀ ਤੇ ਮੈਂ ਕਿਹਾ ਹੁਣ ਪਾਣੀ ਵੀ ਡੋਲ੍ਹਣਾ ਪਵੇਗਾ ਤੇ ਐਵੇਂ ਵੇਸਟ ਕੀ ਕਰਨਾ, ਤੇ ਚੱਲ ਜੀ ਘਰੇ ਧੋ ਲੈਂਦੇ ਆ। ਤੇ ਮੈਨੂੰ ਤਾਂ ਨਰੀਤ ਦੇ ਪਾਪਾ ਨੇ ਵੀ ਕਿਹਾ ਸੀ, ਕਹਿੰਦੇ ਕਿ ਤੁਸੀਂ ਵੀ ਮੈਨੂੰ ਬੋਲ ਦਿਆ ਜੇ ਤੇ ਆਪਾਂ ਵੀ ਧੋ ਲਵਾਂਗੇ ਉੱਥੇ ਰਲ ਕੇ, ਤੁਹਾਡੀ ਹੈਲਪ ਕਰ ਦਿਆਂਗਾ, ਕਿਉਂਕਿ ਭਾਰੇ ਥੋੜ੍ਹੇ ਜਿਹੇ ਕਾਫੀ ਆ। ਤੇ ਮੈਂ ਸੋਚਿਆ ਕਿ ਚੱਲ ਇਕੱਲੇ ਧੋ ਲੈਂਦੇ ਆ, ਕੋਈ ਨਹੀਂ। ਉਹ ਵੀ ਹੁਣ ਖੇਤ 'ਚੋਂ ਆਏ ਆ ਪੈਲੀ ਫੱਡ ਮਾਰ ਕੇ ਕਿਸੇ ਦੀ।
ਤੇ ਹੁਣ ਜੀ ਮੈਂ ਥਾਪੇ ਨਾਲ ਕੁੱਟ ਕੇ ਧੋ ਦਿਆਂਗੀ। ਤੇ ਇੱਥੇ ਜੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਚੂਹਿਆਂ ਦੇ ਕੰਮ। ਸਾਡੇ ਘਰ 'ਚ ਜੀ ਬਹੁਤ ਜ਼ਿਆਦਾ ਖੇਤਾਂ ਦੇ ਵਿੱਚੋਂ ਜਿਹੜੀ ਚੂਹੀਆਂ ਛੋਟੀਆਂ ਛੋਟੀਆਂ ਹੁੰਦੀਆਂ ਨੇ, ਉਹ ਆ ਜਾਂਦੀਆਂ ਨੇ। ਤੇ ਇਹ ਜੀ ਕਵਰ ਹੀ ਉਹਨਾਂ ਨੇ ਸਾਰਾ ਖਰਾਬ ਕਰਤਾ। ਤੇ ਸੋਫੇ ਦੇ ਵਿੱਚ ਪਤਾ ਨਹੀਂ ਕਿੱਥੋਂ ਵੜ ਜਾਂਦੀਆਂ ਤੇ ਉਹਦੀ ਜਿਹੜੀ ਵਿੱਚੋਂ ਰੂੰ ਜਿਹੀ ਸਾਰੀ ਕੱਢ ਕੇ ਬਾਹਰ ਖਿਲਾਰੀ ਬੈਠੀਆਂ ਨੇ ਪਿੱਲੋ ਜੀ।
ਇਲਾਇਚੀ।
ਤੇ ਸੋਫੇ ਵੀ ਖਰਾਬ ਕਰੀ ਜਾਂਦੇ ਆ ਤੇ ਬਾਕੀ ਜੀ ਮਾਰਨ ਨੂੰ ਵੀ ਦਿਲ ਨਹੀਂ ਕਰਦਾ ਚੂਹਿਆਂ ਨੂੰ,
ਮੈਨੂੰ ਇਲਾਇਚੀ ਪਸੰਦ।
ਕਿਉਂਕਿ ਐਂ ਸੋਚਦੇ ਆ ਫਿਰ ਵੀ ਉਹਨਾਂ ਵਿਚਾਰਿਆਂ ਵੀ ਇੱਥੇ ਹੀ ਰਹਿਣਾ ਏ। ਤੇ ਬਾਕੀ ਜੀ ਜਦੋਂ ਸਮਾਨ ਖਰਾਬ ਕਰਦੇ ਆ, ਉਦੋਂ ਥੋੜ੍ਹਾ ਦੁੱਖ ਤਾਂ ਹੁੰਦਾ ਏ। ਤੇ ਇੱਧਰ ਮੇਰੇ ਪਿੱਛੇ ਰੀਤ ਆ ਗਈ ਚੁੰਨੀ ਲੈ ਕੇ, ਮੈਨੂੰ ਕਹਿੰਦੀ ਕਿ ਇਹਨੂੰ ਧੋ ਪਹਿਲਾਂ। ਜੀ ਬਹੁਤ ਦਿਮਾਗ ਇਹਦਾ, ਪੂਰੀ ਤਰ੍ਹਾਂ ਬੋਲਦੀ ਤਾਂ ਨਹੀਂ, ਬਾਕੀ ਬਹੁਤ ਸਾਰਾ ਕੁਛ ਹੀ ਪਤਾ ਇਹਨੂੰ ਵੀ ਕੀ ਕਰਨਾ ਏ।
ਅੰਨੂ।
ਹੁਣ ਮੈਨੂੰ ਲਿਆ ਕੇ ਇਹਨੇ ਚੁੰਨੀ ਫੜਾਈ ਕਿ ਇਹਨੂੰ ਧੋ ਦੇ। ਕਹਿੰਦੀ ਥਾਪੇ ਨਾਲ ਧੋ, ਮੈਂ ਹੱਥ ਕੀਤਾ ਸੀ ਇੱਧਰ। ਤੇ ਇੱਧਰ ਜੀ ਮੈਂ ਇਹਨਾਂ ਨੂੰ, ਕਿਉਂਕਿ ਮੈਲ ਮਿੱਟੀ ਜ਼ਿਆਦਾ ਨਿਕਲੀ ਆਉਂਦੀ ਏ, ਧੂੜ ਪੈਂਦੀ ਆ, ਹਰ ਵੇਲੇ ਪੈਂਦੀ ਰਹਿੰਦੀ ਆ। ਸਾਡਾ ਸੜਕ ਦੇ ਉੱਪਰ ਹੀ ਘਰ ਆ ਤੇ ਧੂੜ ਘੱਟਾ ਸਾਰਾ ਘਰੇ ਹੀ ਆਉਂਦਾ ਏ ਜਦੋਂ ਵੀ ਕੋਈ ਸਾਧਨ ਲੰਘਦਾ ਏ। ਤੇ ਜਿਹਦੇ ਕਰਕੇ ਜੀ ਕਾਫੀ ਮੈਲੇ ਹੋਏ ਪਏ ਸੀ। ਮੰਮੀ ਤਾਂ ਹਾਲੇ ਵੀ ਕਹਿੰਦੇ ਪਏ ਸੀ ਕਿ ਰਹਿਣ ਦੇ ਪੁੱਤ, ਕਿਉਂ ਐਵੇਂ ਇਕੱਲੀ ਜਣੀ ਔਖੀ ਹੁੰਦੀ ਹੈ, ਸਾਰੇ ਕੰਮ ਇਕੱਲੀ ਨੂੰ ਕਰਨੇ ਪੈਂਦੇ ਆ। ਤੇ ਚਲੋ ਥੋੜ੍ਹੀ ਬਹੁਤੀ ਜਿੰਨੀ ਕੁ ਹੁੰਦਾ ਹੈ, ਉਹਨਾਂ ਤੋਂ ਵੀ ਹੈਲਪ ਤਾਂ ਕਰਾਉਂਦੇ ਆ। ਤੇ ਬਾਕੀ ਜੀ ਆਪਾਂ ਮੰਮੀ ਨੂੰ ਫਿਰ ਇੰਨਾ ਜ਼ਿਆਦਾ ਨਹੀਂ ਕਦੇ ਕਿਹਾ ਵੀ ਆਹ ਵੀ ਕਰੀਏ, ਆਹ ਵੀ ਕਰੀਏ, ਤੇ ਮੈਂ ਆਪ ਹੀ ਜੀ ਕਰ ਲੈਂਦੀ ਹਾਂ। ਤੇ ਹੁਣ ਜੀ
ਅੰਨੂ, ਕੀ ਕਰ ਰਹੀ ਆ? ਹੂੰ।
ਰੀਤ ਨੂੰ ਦੇਖੋ ਪਤਾ ਚੱਲਿਆ ਹੈ ਕਿ ਮੰਮਾ ਗਏ ਕੱਪੜੇ ਧੋਣ, ਤੇ ਬੈੱਡ ਤੋਂ ਉੱਤਰ ਪਈ, ਮਗਰ ਆ ਗਈ ਆ। ਤੇ ਅੱਜ ਜੀ ਮੌਸਮ ਵੀ ਬਹੁਤ ਸੋਹਣਾ ਬਣਿਆ ਖੜ੍ਹਾ ਏ। ਤੇ ਬਾਕੀ ਬਾਰਿਸ਼ ਵਗੈਰਾ ਸਾਡੇ ਵੱਲ ਨਹੀਂ ਹੋ ਰਹੀ। ਬਹੁਤ ਮੈਂ ਲੋਕਾਂ ਦੇ ਸੁਣ ਰਹੀ ਹਾਂ ਕਿ ਬਾਰਿਸ਼ ਹੋ ਗਈ, ਬਾਰਿਸ਼ ਹੋ ਗਈ, ਬਾਕੀ ਸਾਡੇ ਵੱਲ ਤਾਂ ਬਿਲਕੁਲ ਵੀ ਬਾਰਿਸ਼ ਨਹੀਂ ਹੋ ਰਹੀ। ਤੇ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ, ਹਵਾ ਦੇ ਵਿੱਚ ਵੀ ਗਰਮੀ ਲੱਗੀ ਜਾਂਦੀ ਹੈ, ਜਿੱਦਾਂ ਹਵਾ ਵੀ ਚੱਲੀ ਹੋਈ ਹੈ, ਪਰ ਫਿਰ ਵੀ ਗਰਮੀ ਉੱਦਾਂ ਦੀ ਉੱਦਾਂ ਹੀ ਹੈ। ਤੇ ਹੁਣ ਮੈਂ ਮੋਟਰ ਚਲਾ ਤੀ ਸੀ ਤੇ ਮੋਟਰ ਦੇ ਐਂ ਹੀ ਉੱਪਰ ਪਾਣੀ ਮਾਰ ਕੇ ਸਾਰੀ ਮਿੱਟੀ ਮੁੱਟੀ ਜਿਹੀ ਕੱਢ ਦਿਆਂਗੇ।
ਕਰੀਏ।
ਤੇ ਮੇਰੀਆਂ ਭੈਣਾਂ ਜੋ ਵੀ ਵੀਡੀਓ ਦੇਖ ਰਹੇ ਹੋ, ਤੁਸੀਂ ਜ਼ਰੂਰ ਦੱਸਿਓ ਤੁਹਾਡੇ ਕੰਨੀ ਬਾਰਿਸ਼ ਕਿੰਨੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਤੇ ਵੀ ਸਾਡੇ ਵੱਲ ਤਾਂ ਬਾਰਿਸ਼ ਬਿਲਕੁਲ ਵੀ ਨਹੀਂ ਆ ਰਹੀ, ਬੱਦਲ ਬਣਦਾ ਹੈ, ਬਾਕੀ ਗਰਮੀ ਰਹਿੰਦੀ ਵੀ ਪਾ ਦਿੰਦਾ ਹੈ ਹੋਰ ਜ਼ਿਆਦਾ, ਤੇ ਬਸ ਅੱਗੇ ਚਲਾ ਜਾਂਦਾ ਹੈ। ਤੇ ਬਾਰਿਸ਼ ਹੋਣ ਦਾ ਤਾਂ ਜਮ੍ਹਾਂ ਨਾਂ ਨਹੀਂ ਲੈ ਰਹੀ। ਤੇ ਹੁਣ ਜੀ ਮੈਂ ਉਸ ਤਰ੍ਹਾਂ ਪਾਣੀ ਮਾਰ ਕੇ ਤੇ ਟੱਬ ਦੇ ਵਿੱਚ ਪਾ ਤੇ ਆ, ਤੇ ਹੁਣ ਮੈਂ ਸੁਕਾ ਲਾਂਗੀ ਮਸ਼ੀਨ ਦੇ ਵਿੱਚ। ਤੇ ਪਹਿਲਾਂ ਮੈਂ ਸੋਚਿਆ ਸੀ ਕਿ ਇੱਦਾਂ ਹੀ ਪਾ ਦਿੰਦੇ ਹਾਂ, ਬਾਕੀ ਫਿਰ ਟਾਈਮ ਜ਼ਿਆਦਾ ਲੱਗ ਜਾਏਗਾ। ਬੱਦਲ ਬਣਿਆ ਹੋਇਆ ਹੈ, ਕੀ ਪਤਾ ਚੱਲਦਾ ਹੈ ਕਿ ਬਾਰਿਸ਼ ਹੋ ਜਾਵੇ, ਤੇ ਫਿਰ ਗਿੱਲੇ ਅੰਦਰ ਰੱਖਣੇ ਪੈਣਗੇ, ਤੇ ਜਿਹਦੇ ਕਰਕੇ ਜੀ ਮੈਂ ਹੁਣ ਸੁਕਾ ਦਿਆਂਗੀ ਇਹਨਾਂ ਨੂੰ। ਤੇ ਫਿਰ ਜੇ ਆਪਾਂ ਖੇਤ ਵੀ ਚੱਲਾਂਗੇ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਤੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਮਿਰਚਾਂ ਵੀ ਪੁੱਟ ਦਿੱਤੀਆਂ ਆ, ਤੇ ਹੁਣ ਜੀ ਉੱਥੇ ਝੋਨਾ ਲੱਗ ਜਾਏਗਾ। ਤੇ ਚਲੋ ਜੀ ਆਪਾਂ ਖੇਤ ਵੱਲ ਨੂੰ ਤੁਰ ਪਏ ਸੀ। ਤੇ ਇੱਧਰ ਰੀਤ ਦੇ ਪਾਪਾ ਲੱਗੇ ਹੋਏ ਆ, ਕੁਛ ਮਿਰਚਾਂ ਥੋੜ੍ਹੀਆਂ ਜਿਹੀ ਰਹਿ ਗਈਆਂ ਸੀ ਪੁੱਟਣ ਵਾਲੀਆਂ, ਤੇ ਉਹ ਲੱਗੇ ਆ ਜੀ ਪੁੱਟਣ। ਤੇ ਡੈਡੀ ਨਾਲ ਦੀ ਨਾਲ ਬੰਨੀ ਵੀ ਆਉਂਦੇ ਆ। ਤੇ ਆਪਾਂ ਨਾਲ ਹੀ ਤੋੜੀ ਆਏ ਸੀ ਤੇ ਨਾਲ ਹੀ ਪੱਟੀ ਆਏ ਸੀ ਨਾਲ ਦੀ ਨਾਲ ਹੀ। ਤੇ ਆਪਾਂ ਨੂੰ ਜੀ ਬਾਲਣ ਦੀ ਲੋੜ ਸੀ, ਜਿਹਦੇ ਕਰਕੇ ਆਪਾਂ ਨੂੰ ਪੱਟਣੀਆਂ ਪਈਆਂ। ਤੇ ਵੈਸੇ ਤਾਂ ਕਈ ਲੋਕ ਜੀ ਇੱਦਾਂ ਹੀ ਵਿੱਚੇ ਵਾਹ ਦਿੰਦੇ ਆ ਰੋਟਾਵੇਟਰ ਨਾਲ, ਤੇ ਆਪਾਂ ਸੋਚਿਆ ਕਿ ਆਪਾਂ ਨਾ ਬਾਲਣ ਦੀ ਲੋੜ ਏ, ਤੇ ਆਪਾਂ ਮਿਰਚਾਂ ਨੂੰ ਪੱਟ ਲੈਂਦੇ ਆ, ਕਿਉਂਕਿ ਤੰਦੂਰੀ ਦੇ ਵਿੱਚ ਜਿਹੜਾ ਬਾਲਣ ਕੰਮ ਦੇ ਜਾਏਗਾ।
ਆਡੇ ਦੇਖੋ ਜੋ ਤੂੰ ਆਡੇ ਦੇ ਵਿੱਚੋਂ ਦੀ ਆਇਆ, ਸਾਫ਼ ਪਾਣੀ ਹੈ। ਹੋਰ ਕੀ, ਸਾਫ਼ ਪਾਣੀ ਹੈ।
ਤੇ ਨਰੀਤ ਨੇ ਬਹੁਤ ਸ਼ੋਰ ਮਚਾਇਆ ਜਦੋਂ ਡੈਡੀ ਆਏ ਨਾ ਖੇਤ, ਤੇ ਕਹਿੰਦੀ ਬਸ ਨਾਲ ਹੀ ਜਾਣਾ ਏ।
ਪਾਣੀ ਸਾਫ਼ ਹੈ। ਖੁੱਡ ਕਿੱਥੇ? ਤੇਰੇ ਸਿਰ ਤੇ।
ਤੇ ਤਾਂ ਜੀ ਹੁਣ ਮੈਂ ਉਹਨਾਂ ਨੂੰ ਵੀ ਨਾਲ ਲੈ ਕੇ ਆਈ ਹਾਂ।
ਅਨੂ ਕੀ ਕਰਦੀ ਪਈ?
ਗਰਮੀ ਹਵਾ ਤਾਂ ਚੱਲੀ ਹੋਈ ਹੈ, ਬਾਕੀ ਗਰਮੀ ਬਹੁਤ ਜ਼ਿਆਦਾ ਹੈ, ਬੜੀ ਜ਼ਿਆਦਾ ਗਰਮੀ ਹੈ।
ਜੋਤੀ।
ਤੇ ਮੈਂ ਵੀ ਸੋਚਿਆ ਕਿ ਚੱਲ ਨਾਲ ਲੱਗ ਪੈਂਦੇ ਹਾਂ ਤੇ ਜਲਦੀ ਹੋ ਜਾਏਗਾ ਕੰਮ, ਉਹਨਾਂ ਨੂੰ ਜ਼ਮੀਨ ਖਾਲੀ ਕਰਕੇ ਦੇਣੀ ਹੈ ਤੇ ਅਗਲਿਆਂ ਨੇ ਝੋਨਾ ਲਾਉਣਾ ਹੈ। ਤੇ ਨਾਲੇ ਉੱਪਰੋਂ ਬੱਦਲ ਵੀ ਬਣਿਆ ਫਿਰਦਾ ਹੈ, ਜੇ ਬਾਰਿਸ਼ ਆ ਗਈ ਤਾਂ ਫਿਰ ਮਿਰਚਾਂ ਇਕੱਠੀਆਂ ਵੀ ਨਹੀਂ ਹੋਣੀਆਂ, ਵਿੱਚੇ ਵਾਹਣੀਆਂ ਪੈਣਗੀਆਂ। ਤੇ ਜਿਹਦੇ ਕਰਕੇ ਜੀ ਆਪਾਂ ਹੱਥੋਂ ਹੱਥੀਂ ਕਰ ਲੈਂਦੇ ਹਾਂ ਰਲ ਮਿਲ ਕੇ, ਕਿਉਂਕਿ ਇੱਦਾਂ ਹੀ ਹੈ ਸਾਨੂੰ ਤਾਂ ਜੀ ਪਿੰਡਾਂ ਦੇ ਜਿਹੜੇ ਅਸੀਂ ਲੋਕ ਹਾਂ ਜੀ, ਇੱਦਾਂ ਹੀ ਕੰਮ ਆਪਾਂ ਨੂੰ ਘਰ ਦਾ ਵੀ ਸੰਭਾਲ ਕੇ ਅਤੇ ਬਾਹਰ ਦਾ ਵੀ ਨਾਲ ਫਿਰ ਹੈਲਪ ਕਰਨੀ ਪੈਂਦੀ ਏ।
ਤੇ ਇੱਦਾਂ ਹੀ ਜੀ ਸਾਡੀ ਤਾਂ ਪਿੰਡਾਂ ਵਾਲੇ ਲੋਕਾਂ ਦੀ ਜ਼ਿੰਦਗੀ ਐਂ ਹੀ ਲੰਘ ਜਾਂਦੀ ਏ, ਕਿਉਂਕਿ ਸਾਡੇ ਇੱਥੇ ਹੁਣ ਬਹੁਤ ਭੈਣਾਂ ਲੱਗੀਆਂ ਹੋਈਆਂ ਨੇ ਝੋਨਾ ਲਾਉਣ, ਤੇ ਜਿਹੜਾ ਜੀ ਲੋਕਾਂ ਦਾ ਵੀ ਲਾ ਰਹੇ ਆ ਵਿਚਾਰੇ, ਜਿਨ੍ਹਾਂ ਦਾ ਨਹੀਂ ਸਰਦਾ ਹੈ ਨਾ, ਤੇ ਕਰਨਾ ਪੈਂਦਾ ਢਿੱਡ ਦੀ ਖਾਤਰ।
ਜੋ ਤੂੰ ਕਹਿੰਦੀ ਚੁੱਕ।
ਤੇ ਔਖਾ ਤਾਂ ਬਹੁਤ ਹੁੰਦਾ ਹੈ ਜੀ ਬਾਹਰ ਖੇਤਾਂ ਦਾ ਕੰਮ ਗਰਮੀ ਦੇ ਵਿੱਚ ਕਰਨਾ, ਤੇ ਬਾਕੀ ਜੀ ਫਿਰ ਢਿੱਡ ਕਰਵਾਉਂਦਾ ਏ, ਨਹੀਂ ਕਰਦੇ ਆ ਤਾਂ ਫਿਰ ਸਰਦਾ ਨਹੀਂ, ਕਿਉਂਕਿ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹ ਤਾਂ ਕੋਈ ਨਾ ਕੋਈ ਆਪਣਾ ਹੋਰ ਕੰਮ ਚਲਾ ਲੈਂਦੇ ਆ, ਜਿੱਦਾਂ ਵੀ ਕੁੜੀਆਂ ਨੇ ਉਹਨਾਂ ਦੀਆਂ, ਉਹ ਜਿਵੇਂ ਟਿਊਸ਼ਨ 'ਤੇ ਬੱਚੇ ਪੜ੍ਹਾਉਣੇ ਜਾਂ ਆਪ ਵੀ ਨਾਲ ਪੜ੍ਹਾਈ ਕਰੀ ਜਾਂਦੇ ਆ, ਨਾਲ ਉਹ ਆਪਣਾ ਕੋਈ ਨਾ ਕੋਈ ਰੁਜ਼ਗਾਰ ਚਲਾ ਹੀ ਲੈਂਦੇ ਆ। ਅਤੇ ਬਾਕੀ ਜੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਏ, ਅਤੇ ਖੇਤੀਬਾੜੀ ਦਾ ਜ਼ਿਆਦਾ ਹੁੰਦਾ ਏ ਵੀ ਔਰਤਾਂ ਫਿਰ ਖੇਤਾਂ ਦੇ ਵਿੱਚ ਹੀ ਕੰਮ ਕਰਦੀਆਂ ਨੇ ਨਾਲ ਮਿਲ ਕੇ। ਅਤੇ ਇੱਥੇ ਜਿਵੇਂ ਅਸੀਂ ਇੱਕ ਦੁਪੱਟਾ ਹੈਗਾ ਸੀ ਮੇਰਾ ਪੁਰਾਣਾ, ਉਹ ਪਾੜ ਲਿਆ ਸੀ। ਅਸੀਂ ਕਿਹਾ ਵੀ ਚੱਲ ਇਹਦੇ ਪੱਟੀ ਕੀ ਲਿਆਉਣੀ, ਆਪਾਂ ਇਹਦੇ 'ਚ ਬੰਨ੍ਹ ਲਵਾਂਗੇ। ਅਤੇ ਹੁਣ ਜੀ ਇਹਦਾ ਵਿਛਾ ਕੇ ਅਤੇ ਵਿੱਚ ਆਪਾਂ ਲੱਕੜਾਂ ਸਾਰੀਆਂ ਜਿਹੜੀਆਂ ਮਿਰਚਾਂ ਦੀਆਂ ਨੇ ਅਤੇ ਉਹ ਜੀ ਇਹਦੇ ਵਿੱਚ ਬੰਨ੍ਹ ਲਾਂਗੇ। ਅਤੇ ਕੁਛ ਕੱਲ੍ਹ ਡੈਡੀ ਬੰਨ੍ਹ ਗਏ ਸੀ ਅਤੇ ਥੋੜ੍ਹੀਆਂ ਜਿਹੀ ਰਹਿੰਦੀਆਂ ਸੀ, ਅੱਧੀਆਂ ਕੁ ਰਹਿ ਗਈਆਂ, ਅੱਧੀਆਂ ਬੰਨੀਆਂ ਪਈਆਂ। ਅਤੇ ਹੁਣ ਜੀ ਆਪਾਂ ਵੀ ਕੁਛ ਇਕੱਠੀਆਂ ਕਰਵਾ ਦਿੰਦੇ ਹਾਂ। ਅਤੇ ਇੱਕ ਤਾਂ ਜੀ ਬੱਚਿਆਂ ਦੇ ਵਿੱਚ ਥੋੜ੍ਹਾ ਔਖਾ ਹੋ ਜਾਂਦਾ, ਬੱਚੇ ਘਰੇ ਵੀ ਨਹੀਂ ਟਿਕਦੇ। ਜੇ ਉਹਨਾਂ ਨੂੰ ਪਤਾ ਚੱਲ ਜਾਵੇ ਕਿ ਮੰਮੀ ਡੈਡੀ ਚੱਲੇ ਆ ਖੇਤ, ਬਸ ਫਿਰ ਮਗਰੇ ਹੀ ਜਾਣਾ ਹੈ। ਅਤੇ ਗਰਮੀ ਦੇ ਵਿੱਚ ਐਂ ਫਿਰ ਬੱਚਿਆਂ ਨੂੰ ਥੋੜ੍ਹਾ ਜਿਹਾ ਬਿਮਾਰ ਹੋਣ ਦਾ ਡਰ ਬਣਿਆ ਰਹਿੰਦਾ ਹੈ ਵੀ ਗਰਮੀ ਲੱਗ ਗਈ ਤਾਂ ਫਿਰ ਵਕਤ ਕੱਢਣੇ ਬੜੇ ਔਖੇ ਹੁੰਦੇ। ਅਤੇ ਬਾਕੀ ਜੀ ਬੱਚੇ ਨਹੀਂ ਡਰਦੇ ਬਿਲਕੁਲ ਵੀ, ਬੱਚਿਆਂ ਨੂੰ ਤਾਂ ਗਰਮੀ ਜਿੱਦਾਂ ਲੱਗਦੀ ਨਹੀਂ, ਬਸ ਪਹਿਲਾਂ ਹੀ ਵੱਡਿਆਂ ਨਾਲੋਂ ਤਿਆਰ ਖੜ੍ਹੇ ਹੁੰਦੇ ਆ ਖੇਤ ਜਾਣ ਨੂੰ। ਅਤੇ ਇੱਧਰ ਜੀ ਆਪਾਂ ਇੱਕ ਪੰਡ ਜੋੜਤੀ ਹੈ ਲੱਕੜਾਂ ਦੀ, ਅਤੇ ਗੁਰਜੋਤ ਤਾਂ ਤੁਰ ਪਈ ਘਰਾਂ ਨੂੰ। ਅਤੇ ਚਲੋ ਜੀ ਆਪਾਂ ਵੀ ਘਰਾਂ ਦੀ ਵਾਪਸੀ ਹੋ ਗਈ। ਡੈਡੀ ਕਹਿੰਦਾ ਚੱਲੋ ਤੁਸੀਂ ਬੱਚਿਆਂ ਨੂੰ ਧੁੱਪੇ ਲੈ ਕੇ ਆ ਗਏ ਹੋ ਅਤੇ ਤੁਸੀਂ ਘਰ ਚੱਲੋ। ਅਤੇ ਮੈਂ ਜੀ ਘਰ ਆ ਕੇ ਅਤੇ ਫਿਰ ਕੱਪੜੇ ਧੋਤੇ। ਕੱਪੜੇ ਧੋਣ ਤੋਂ ਬਾਅਦ ਜੀ ਕੜ੍ਹੀ ਚੌਲ ਬਣਾਏ ਅੱਜ ਆਪਾਂ। ਅਤੇ ਆ ਜਾਓ ਜੀ, ਜਿੰਨੇ ਖਾਣੇ ਕੜ੍ਹੀ ਚਾਵਲ ਖਾ ਲਿਓ।
ਤੇ ਸਾਡੇ ਜੀ ਗਵਾਂਢੀ ਜ਼ਰੂਰ ਕੜ੍ਹੀ ਲਿਜਾਂਦੇ ਨੇ ਜਦੋਂ ਵੀ ਅਸੀਂ ਕੜ੍ਹੀ ਬਣਾਈਏ, ਤੇ ਮੈਨੂੰ ਕਹਿੰਦੇ ਆ ਕਿ ਤੁਹਾਡੇ ਵਰਗੀ ਕੜ੍ਹੀ ਨਹੀਂ ਬਣਦੀ ਜਿਵੇਂ ਤੁਸੀਂ ਬਣਾਉਂਦੇ ਜੇ। ਤੇ ਮੈਂ ਕਿਹਾ ਕਿ ਅਸੀਂ ਵੀ ਉੱਦਾਂ ਹੀ ਬਣਾਈ ਦਾ ਜਿੱਦਾਂ ਤੁਸੀਂ ਬਣਾਉਂਦੇ। ਕਹਿੰਦੇ ਨਹੀਂ, ਸਾਡੀ ਕੜ੍ਹੀ 'ਚ ਓਨਾ ਟੇਸਟ ਨਹੀਂ ਆਉਂਦਾ, ਤੁਸੀਂ ਕੀ ਪਾਉਂਦੇ ਜੇ ਵਿੱਚ, ਦੱਸੋ ਜ਼ਰੂਰ। ਤੇ ਆਪਾਂ ਜੀ ਟਾਂਗਰ ਵੀ ਪਾ ਦਈਦਾ ਥੋੜ੍ਹਾ ਜਿਹਾ। ਉਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਜੇ ਤਾਂ ਪਕੌੜੇ ਨਹੀਂ ਬਣਾ ਸਕਦੇ ਤਾਂ ਟਾਂਗਰ ਪਾ ਦਿਆ ਕਰੋ, ਤੇ ਇਹਦੇ ਨਾਲ ਵੀ ਟੇਸਟ ਵਧੀਆ ਬਣ ਜਾਂਦਾ ਏ। ਤੇ ਚਲੋ ਜੀ, ਆਪਾਂ ਖਾਂਦੇ ਹਾਂ ਕੜ੍ਹੀ ਚੌਲ। ਤੇ ਚਲੋ ਜੀ, ਕੜ੍ਹੀ ਚੌਲ ਖਾਣ ਤੋਂ ਬਾਅਦ ਮੈਂ ਚੜ੍ਹਾ ਤੇ ਸੀ ਜੀ ਸੋਫਿਆਂ 'ਤੇ ਕਵਰ, ਸੁੱਕ ਗਏ ਸੀ। ਤੇ ਮੈਂ ਜੀ ਸ਼ਾਮ ਨੂੰ 2 ਕੁ ਵਜੇ ਮੈਂ ਚੜ੍ਹਾ ਤੇ ਸੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਜੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਹਾਡੀ ਸਪੋਰਟ ਨਾਲ ਹੀ ਜੀ ਅਸੀਂ ਅੱਗੇ ਵਧ ਸਕਦੇ ਹਾਂ। ਤੁਸੀਂ ਸਾਡੇ ਭੈਣ ਭਾਈ ਹੋ ਤੇ ਸਾਡੀ ਜੀ ਸਪੋਰਟ ਜ਼ਰੂਰ ਕਰੋ।